ਅੱਜ ਸਾਡੇ ਐਮਐਲਏ ਸੁਲਤਾਨਪੁਰ ਸਾਹਿਬ ਹਲਕੇ ਦੇ ਲਾਈਵ ਹੋਏ ਸੀ, ਜਿਹਦੇ ਵਿੱਚ ਬਹੁਤ ਕੁਝ ਉਹ ਗਲਤ ਮਲਤ ਜਿਹਾ ਕੁਝ ਬੋਲੀ ਜਾਂਦੇ ਸੀ, ਤੇ ਮੈਂ ਕੁਝ ਕੁ ਗੱਲਾਂ ਉਹਨਾਂ ਨੂੰ ਮੈਂ ਪੁੱਛਣੀਆਂ ਚਾਹੁੰਦਾ। ਐਮਐਲਏ ਸਾਹਿਬ, ਇੱਕ ਤਾਂ ਤੁਸੀਂ ਕਹੀ ਜਾਂਦੇ ਆ ਵੀ ਮੈਂ ਰਾਣੇ ਦਾ ਮੁੰਡਾ ਤੇ ਰਾਣੇ ਦੇ ਮਗਰ ਹੀ ਜਾਊਂ ਮੈਂ। ਅਸੀਂ ਤੇ ਕਹਿੰਦੇ ਨਹੀਂ, ਰਾਣੇ ਦਾ ਹੀ ਆ ਮੁੰਡਾ ਤੂੰ, ਅਸੀਂ ਕਹਿੰਦੇ ਆ ਤੇ ਕਾਂਗਰਸੀ ਰਾਣਾ, ਰਾਣੇ ਦੇ ਮਗਰ ਹੀ ਜਾਊਂਗਾ। ਹਾਂ, ਇੱਕ ਦੋ ਸਵਾਲ ਆ ਮੇਰੇ ਤੁਹਾਡੇ ਤਾਈਂ ਵੀ ਜਿੱਦਣ ਕਾਂਗਰਸੀ ਸਾਡਾ ਰਾਜਾ ਵੜਿੰਗ ਜੀ ਪ੍ਰਧਾਨ ਜੀ ਕਾਂਗਰਸ ਦੇ ਸਾਡੇ ਵਿਧਾਨ ਸਭਾ 'ਚ ਉਹਨਾਂ ਦੀ ਸੀਐਮ ਬੇਇੱਜ਼ਤੀ ਕਰ ਰਿਹਾ ਸੀ ਪ੍ਰਤਾਪ ਬਾਜਵਾ ਜੀ ਦੀ, ਉਦੋਂ ਤੁਸੀਂ ਕਿੱਥੇ ਸੀ? ਉਦੋਂ ਰਾਣਾ ਕਿੱਥੇ ਤੇ ਤੁਸੀਂ ਕਿੱਥੇ ਸੀ? ਤੁਸੀਂ ਤੇ ਗੁਲਦਸਤੇ ਭੇਟ ਕਰ ਰਹੇ ਸੀ। ਦੱਸੋ ਵੀ ਤੁਹਾਡੇ ਪੱਲੇ ਕੀ ਆ? ਹੁਣ ਕੀ ਪੱਲੇ ਲੈ ਕੇ ਜਾਓਗੇ ਆਪਦੇ ਜਦੋਂ ਵਿਧਾਨ ਸਭਾ ਲੋਕ ਸਭਾ ਦੀ ਇਲੈਕਸ਼ਨ ਲੜੋਗੇ? ਹੁਣ ਉਹਨਾਂ ਦੇ ਖਿਲਾਫ ਹੀ ਲੜੋਗੇ ਨਾ? ਕੀ ਆਪਾਂ ਉਹਨਾਂ ਦੀਆਂ ਕਮੀਆਂ ਗਿਣਾਵਾਂਗੇ? ਉਹਨਾਂ ਦੀ ਤਾਰੀਫ ਕਰ ਰਹੇ ਸੀ ਤੁਸੀਂ ਉਦੋਂ ਵੀ ਬਹੁਤ ਸੀਐਮ ਨੇ ਕੰਮ ਵਧੀਆ ਕਰ ਰਿਹਾ, ਤੇ ਅੱਜ ਆਪਾਂ ਲੋਕ ਸਭਾ ਦੀ ਇਲੈਕਸ਼ਨ ਕਿਹੜੇ ਮੁੱਦਿਆਂ ਤੇ ਲੜਾਂਗੇ? ਮੈਨੂੰ ਤਾਂ ਲੱਗਦਾ ਤੁਹਾਡੇ ਪੱਲੇ ਕੁਛ ਨਹੀਂਗਾ। ਕੋਈ ਸੋਚ ਸਮਝ ਕੇ ਬੋਲਿਆ ਕਰੋ। ਰਾਣਾ ਜੀ ਨੂੰ ਪੁੱਛ ਲਿਆ ਕਰੋ ਵੀ ਮੈਂ ਅੱਜ ਸੁਲਤਾਨਪੁਰ ਸਾਹਿਬ ਚੱਲਿਆ, ਮੈਂ ਕੀ ਬੋਲਾਂ। ਤੇਰੇ ਉਹ ਕਿੱਦਣ ਗਿਆ ਸੀ ਤਰਲੇ ਕੱਢਣ ਵੀ ਸਮਝੌਤਾ ਕਰਨ ਲਈ? ਅਜੇ ਤੁਸੀਂ ਪੌੜੀਆਂ ਚੜੋ, ਲੋਕ ਸਭਾ ਦੀ ਇਲੈਕਸ਼ਨ ਲੜੋ, ਫੇਰ ਵੇਖਾਂਗੇ ਕੀ ਹੁੰਦਾ। ਇਲੈਕਸ਼ਨ ਲੜੋ, ਕੋਈ ਮੁੱਦਿਆਂ ਤੇ ਲੜੋਗੇ ਨਾ, ਇਲੈਕਸ਼ਨ ਬੋਲੋਗੇ ਨਾ ਉਹਨਾਂ ਦੇ ਖਿਲਾਫ ਵੀ ਜਿਨ੍ਹਾਂ ਨੂੰ ਆਪਾਂ ਗੁਲਦਸਤੇ ਦਿੰਦੇ ਸੀ ਵੀ ਤੁਹਾਡੇ ਤੋਂ ਆਹ ਕਮੀ ਰਹਿ ਗਈ ਆ, ਅਸੀਂ ਪੂਰੀ ਕਰਾਂਗੇ। ਤੇ ਮੀਡੀਆ ਮੇਰੇ ਵੀਰਾਂ ਨੂੰ ਬੇਨਤੀ ਵੀ ਉਹਨਾਂ ਤੱਕ ਪਹੁੰਚਾ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।